ਦੋਸਤੋ, ਥੋੜੀ ਦੇਰ ਪਹਿਲਾਂ ਅਸੀਂ ਲਾਈਵ ਕੀਤਾ ਸੀਗਾ, ਜਿਹਦੇ ਵਿੱਚ ਇੱਕ ਅਸੀਂ ਮੋਬਾਈਲ ਲੱਭਿਆ ਸੀ ਕਿਸੇ ਮੁੰਡੇ ਨੂੰ ਤੇ ਉਹਨੇ ਵਾਪਸ ਕਰਤਾ ਸੀ, ਇਮਾਨਦਾਰੀ ਦੀ ਇੱਕ ਮਿਸਾਲ ਦਿੱਤੀ ਸੀ। ਤੇ
ਬਿਨਾਂ ਨੰਬਰ ਪਲੇਟਾਂ ਵਾਲਾ ਮੋਟਰਸਾਈਕਲ ਸੀ ਇਹਨਾਂ ਕੋਲ।
ਤੇ ਉਹਦੇ ਵਿੱਚ ਅਸੀਂ ਕਿਹਾ ਸੀ ਮੋਬਾਈਲ ਖੋਹਣ ਵਾਲੇ ਬਹੁਤ ਦੇਖੇ ਹੋਣਗੇ, ਪਰ ਮੋਬਾਈਲ ਲੱਭਿਆ ਹੋਇਆ ਵਾਪਸ ਕਰਨ ਵਾਲਾ ਪਹਿਲੀ ਵਾਰ ਦੇਖਿਆ। ਬਹੁਤ ਘੱਟ ਹੁੰਦੇ ਆ। ਤੇ ਹੁਣ ਇੱਕ ਹੋਰ ਘਟਨਾ ਹੋਈ ਹੈ, ਮੋਬਾਈਲ ਲੈ ਕੇ ਕੋਈ ਖੋਹ ਕੇ ਭੱਜ ਰਿਹਾ ਸੀ।
ਕਿੱਥੇ ਫੜਿਆ ਤੁਸੀਂ?
ਉੱਥੇ ਪਿੱਛੇ ਗਏ ਸੀ।
ਕਿੱਥੇ ਆ?
ਭੱਜ ਗਿਆ ਸੀਗਾ ਇਹ।
ਕਿੱਥੇ ਆ?
ਗਊਸ਼ਾਲਾ ਵਾਲੀ ਗਲੀ ਚੋਂ ਫੜ ਕੇ ਲਿਆਂਦਾ।
ਇਹਦੇ ਸੜਕ 'ਚ ਵਿਚਾਲੇ ਸਿੱਟ ਕੇ ਗਿਆ ਇਹ। ਮੋਟਰਸਾਈਕਲ ਲੈ ਕੇ ਭੱਜ ਰਿਹਾ ਸੀ, ਇਹਨੂੰ ਧੱਕਾ ਮਾਰਿਆ, ਡਿੱਗ ਪਿਆ ਇਹ।
ਆ ਦੇਖ ਰੋ ਜਨਤਾ ਦੀ ਮਾਰ।
ਹਾਂ ਦੋਸਤੋ, ਮੋਬਾਈਲ ਖੋ ਕੇ ਭੱਜ ਰਿਹਾ ਸੀ ਤੇ ਮੋਟਰਸਾਈਕਲ ਹੋ ਕੇ
ਮੋਟਰਸਾਈਕਲ ਬਾਈ, ਮੋਟਰਸਾਈਕਲ, ਮੋਟਰਸਾਈਕਲ।
ਅਰੇ ਦੁਕਾਨ ਦੇ
ਵੱਡਾ ਕੰਮ ਹੋ ਗਿਆ। ਖੋ ਕੇ ਭੱਜ ਰਿਹਾ ਯਾਰ, ਖੋ ਕੇ ਯਾਰ।
ਮੋਟਰਸਾਈਕਲ ਭੱਜ ਰਿਹਾ ਸੀ।
ਖੋ ਕੇ।
ਮੇਰਾ ਕੌਣ, ਕਿਹੜਾ ਬੰਦਾ ਆ ਬੈਠਾ ਕਿਹੜਾ?
ਦਿਖਾਉਣੇ ਦਿਖਾਉਣੇ, ਇੱਕ ਮਿੰਟ, ਮਾਈਕ ਲਗਾ ਲਈਏ, ਫਿਰ ਦਿਖਾਉਣੇ। ਜੁੜੇ ਰਹੋ ਦੋਸਤੋ। ਮੋਟਰਸਾਈਕਲ ਖੋ ਕੇ ਭੱਜ ਰਿਹਾ ਸੀ।
ਦੂਜਾ ਬੰਦਾ ਦਾ ਨੰਬਰ ਲੈ, ਕਿਹੜਾ ਬੰਦਾ ਸੀਗਾ ਉਹ ਨਾਲੇ
ਆ ਗਏ। ਦੋਸਤੋ, ਟਾਈਟਲ ਗਲਤ ਲਿਖਿਆ ਗਿਆ ਇੱਥੇ। ਮੋਬਾਈਲ ਚੋਰ ਨਹੀਂ ਬਲਕਿ ਵੱਡਾ ਕੰਮ ਹੋ ਗਿਆ ਇੱਥੇ, ਮੋਟਰਸਾਈਕਲ ਚੋਰ ਫੜਿਆ। ਮੋਟਰਸਾਈਕਲ ਦਾ ਮੋਟਰਸਾਈਕਲ ਖੋ ਕੇ ਭੱਜਿਆ। ਕੀ ਹੋਇਆ ਜੀ? ਕਿੱਥੇ ਮੋਟਰਸਾਈਕਲ? ਆਹ ਵਾਲਾ ਮੋਟਰਸਾਈਕਲ ਹੈ, ਆਹ ਖੋ ਕੇ ਭੱਜ ਰਿਹਾ ਸੀ। ਆਪਾਂ ਸਾਰੀ ਗੱਲ ਜਾਣਦੇ ਹਾਂ, ਪਤਾ ਗੱਲਬਾਤ ਕਰਦੇ ਆ ਵੀ ਕੀ ਗੱਲ ਹੋਈ ਸੀ, ਕਿਸ ਤਰ੍ਹਾਂ ਕਿਹੜਾ ਬੰਦਾ ਖੋ ਕੇ ਭੱਜਿਆ। ਆਹ ਮੋਟਰਸਾਈਕਲ PB03 PB03
ਸਿੱਟ ਕੇ ਭੱਜ ਗਿਆ ਜੀ।
ਲੋਕਾਂ ਨੇ ਫੜਿਆ।
8758। ਇਹ ਮੋਟਰਸਾਈਕਲ ਸੀਗਾ ਜਿਹੜਾ ਕਿ ਖੋ ਕੇ ਭੱਜ ਰਿਹਾ ਸੀ ਤੇ ਮੁੰਡਾ ਕਾਹਲੀ ਕਾਹਲੀ 'ਚ ਇੱਥੇ ਮੋਟਰਸਾਈਕਲ ਇਸ ਜਗ੍ਹਾ ਤੇ ਸਿੱਟ ਕੇ ਭੱਜ ਗਿਆ ਤੇ ਲੋਕਾਂ ਨੇ ਫੜ ਲਿਆ ਤੇ ਇਸ ਵਕਤ ਉਹਦੀ ਛਿੱਤਰ ਪਰੇਡ ਹੋ ਰਹੀ ਹੈ। ਅੰਦਰ ਜਾ ਕੇ ਤੁਹਾਡੇ ਸਾਹਮਣੇ ਦੀ ਗੱਲ ਸੀ?
ਹਾਂ ਬਈ।
ਦੱਸਿਓ ਬੜੀ।
ਹੋਰ ਨੂੰ ਲੈ, ਹੋਰ ਨੂੰ ਲੈ।
ਤੂੰ ਦੇਖਿਆ ਹੁਣ।
ਉਹ ਵਿਕਰਮ।
ਦੱਸੀ ਮੇਰੇ ਕੀ ਗੱਲ ਹੋਈ ਸੀ? ਹਾਂਜੀ ਭਾਜੀ, ਕੀ ਨਾਮ ਹੈ?
ਮੇਰਾ ਵਿੱਕੀ ਵੀਰੇ। ਵੀਰੇ, ਮੋਟਰਸਾਈਕਲ ਲੈ ਕੇ ਭੱਜ ਗਏ ਸੀ ਮੇਰਾ। ਹਾਂਜੀ।
ਕੀ ਨਾਮ ਕੀ ਹੈ ਤੁਹਾਡਾ?
ਮੇਰਾ ਵਿੱਕੀ ਵੀਰੇ।
ਕੀ ਕੰਮ ਕਰਦੇ?
ਆਹ ਸਾਡੀ ਅਸੈਸਰੀ ਦਾ ਕੰਮ ਹੈ ਜੀ, ਆਹੀ ਦੁਕਾਨ।
ਮੋਟਰਸਾਈਕਲ।
ਅਸੀਂ ਅੰਦਰ ਸੀਗੇ, ਮੁੰਡੇ ਰੋਲਾ ਪਾਉਣ ਲੱਗੇ ਬਾਹਰ, ਇਹ ਭੱਜਿਆ, ਇਹ ਮੁੰਡੇ ਬਾਹਰ ਵਾਲੇ ਮੁੰਡੇ ਮਗਰ ਪੈ ਗਏ ਇਹਦੇ।
ਕਿੰਨੇ ਬੰਦੇ ਕਿੰਨੇ ਸੀ?
ਇਹ ਦੋ ਸੀ ਮੇਰੇ ਖਿਆਲ ਦੇ। ਇੱਕ ਇੱਧਰ ਭੱਜ, ਹਾਂ, ਇੱਕ ਭੱਜ ਇੱਧਰ ਭੱਜ ਗਿਆ, ਇੱਕ ਇੱਧਰੋਂ ਨਹੀਂ, ਹਜੇ ਫੜੇ ਹੀ ਹੈ ਬਾਈ ਇਹਨਾਂ ਨੂੰ।
ਸਿਲਵਰ ਕਲਰ ਦਾ। ਪਤਾ ਕੀਤਾ ਕਿੱਥੋਂ ਦਾ ਇਹ ਮੁੰਡਾ? ਤੇ ਕੀ ਇਹਦਾ?
ਹਾਂਜੀ, ਪੁਲਿਸ ਕਾਰਵਾਈ ਕਰਾਂਗੇ ਬਾਈ।
ਅੱਛਾ, ਤੇ ਮੋਟਰਸਾਈਕਲ ਤੁਹਾਡਾ ਸਹੀ ਮਿਲ ਗਿਆ?
ਬਾਈ, ਉਹ ਥੋੜਾ ਟੁੱਟ ਗਿਆ ਮੂਹਰੋਂ ਦੀ, ਉਹ ਰੋਡ ਤੇ ਛੱਡ ਗਿਆ ਸੀ ਉਹ। ਸ਼ੁਕਰ ਮੈਂ ਤੇਲ ਤੇਲ ਬੰਦ ਕਰ ਰੱਖਿਆ ਸੀ ਮੈਂ ਤਾਂ।
ਸੁੱਟ ਕੇ ਸ਼ੁਕਰ ਹੈ। ਤੇ ਖਾਧਾ ਪੀਤਾ?
ਇਹ ਨਹੀਂ ਪਤਾ ਬਾਈ ਕੀ ਖਾਧਾ ਪੀਤਾ, ਸਹੀ ਲੱਗ ਰਿਹਾ, ਸਹੀ ਹੈ, ਕੁਝ ਨਹੀਂ ਖਾਧਾ ਪੀਤਾ।
ਤੁਸੀਂ ਤਸਵੀਰਾਂ ਦੇਖ ਰਹੇ ਹੋ ਲਗਾਤਾਰ।
ਤਾਂ ਮੁੰਡਾ ਇੱਕ ਫੜਿਆ, ਅੰਦਰ ਦਿਖਾਉਣੇ ਚੱਲ ਕੇ ਕਿਹੜਾ ਬੰਦਾ ਹੈ। ਨਸ਼ੇ ਦੇ ਵਿੱਚ ਸ਼ਾਇਦ ਹੈਗਾ ਜਾਂ ਹੋ ਸਕਦਾ ਸੋਫੀ ਹੋਵੇ, ਦੇਖਦੇ ਆ ਮੁੰਡਾ ਪਰਨਾ ਵੀ ਨਹੀਂ ਇਹਦਾ ਆ ਪਰਨੇ ਵਾਲਾ। ਨਾਲ ਦਾ ਪੁੱਛਦਾ ਕਿਹੜਾ
ਕੋਈ ਨਹੀਂ, ਕੋਈ ਸਭ ਉਠਾ ਲੈਣਗੇ, ਉਠਾ ਲੈਣਗੇ ਕੋਈ।
ਕਿਹੜਾ ਬੰਦਾ?
ਕੋਈ ਨਾ ਕੋਈ ਮਾੜਾ ਮਿਹਨਤ ਨਾਲ ਕਮਾਇਆ। ਗਿੱਦੜਬਾਹਾ ਤੋਂ।
ਇੱਕ ਹੋਰ ਸੀਗਾ ਇੱਥੇ ਖੜਾ ਸੀਗਾ, ਇਹਨੂੰ ਮੈਂ ਇਕੱਲੇ ਨੇ ਫੜਿਆ ਬਈ।
ਬਈ, ਤੁਸੀਂ ਚੋਰੀ ਕੀਤੀ ਹੈ ਬਣਾ?
ਬਈ, ਦੂਜੇ ਮੁੰਡੇ ਨੇ ਦੇ ਕਹਿਣ ਤੇ ਕੀਤੀ ਆ ਜੀ, ਕਿਸੇ ਦੇ ਕਹਿਣ ਤੇ ਕੀਤੀ ਸੀ ਜੀ, ਦੂਜੇ ਮੁੰਡੇ ਦੇ।
ਅੱਛਾ।
ਮੈਂ ਅੱਜ ਤਾਈਂ ਕਦੇ ਜ਼ਿੰਦਗੀ
ਉਹਦੇ ਮੁੰਡੇ ਦੇ ਕੀ ਨਸ਼ਾ ਨੁਸ਼ਾ ਕਰਦੇ ਤੁਸੀਂ?
ਹਾਂਜੀ।
ਕਾਹਦਾ ਨਸ਼ਾ ਕਰਦੇ?
ਉਹ ਚਿੱਟਾ ਲਾਉਂਦਾ ਜੀ।
ਉਹ ਲਾਉਂਦਾ ਚਿੱਟਾ?
ਪਹਿਲਾਂ ਵੀ ਚੋਰੀ ਕਰਦੇ ਤੁਸੀਂ?
ਨਹੀਂ, ਕਦੇ ਨਹੀਂ ਕੀਤੀ।
ਪਹਿਲੀ ਵਾਰ ਕੀਤੀ ਆ?
ਹਾਂਜੀ।
ਪਹਿਲੀ ਵਾਰ ਫੜੇ ਗਏ।
ਆ ਖੜਾ ਸੀ ਨਾਲ ਮੋਟਰਸਾਈਕਲ, ਮੈਂ ਖੜਾ ਸੀ ਉਰੇ ਬੈਠਾ ਸੀਗਾ।
ਦੱਸਿਆ ਜਾ ਰਿਹਾ ਹੈਗਾ।
ਇੱਕ ਮੋਟਰਸਾਈਕਲ ਉਰੇ ਖੜਾ ਸੀ, ਮੁੰਡਾ ਖੜ ਕੇ ਤੇ ਆ ਥੱਲੇ ਉਤਰ ਕੇ ਆ ਰੇੜੀ ਕੋਲ ਖੜਾਏ ਦੋਨਾਂ ਨੇ ਮੋਟਰਸਾਈਕਲ ਖੜਾ ਕੇ ਉਰੇ ਗਲੀ 'ਚ ਆਏ। ਗਲੀ ਤੇ ਆ ਕੇ ਨਾ ਆ ਇੱਥੇ ਫੋਨ ਤੇ ਲੱਗ ਗਿਆ। ਮੈਂ ਇੱਥੇ ਬਹਿ ਗਿਆ, ਮੈਨੂੰ ਪਤਾ ਇਹ ਚੋਰੀ ਕਰਨਗੇ ਹੁਣ। ਇੱਕ ਡੱਕਾ ਪਿਆ ਸੀ ਫੁੱਲ ਉੱਤੇ ਮੋਟਰਸਾਈਕਲ ਲੈ ਕੇ, ਤੇ ਮੈਂ ਇੱਥੇ ਬਹਿ ਗਿਆ ਚੁੱਪ ਕਰਕੇ। ਮੈਂ ਉਹ ਦੂਜੇ ਮੁੰਡੇ ਨੂੰ ਕਿਹਾ, ਮੈਂ ਕਿਹਾ ਇਹ ਚੋਰੀ ਕਰਨਗੇ, ਠੀਕ ਹੈ, ਮੈਂ ਕਿਹਾ ਇਹ ਮੋਟਰਸਾਈਕਲ ਚੱਕਣਗੇ, ਅੱਜ ਇਹਨਾਂ ਨੂੰ ਫੜਨਾ, ਰੰਗੇ ਹੱਥ ਫੜਨਾ। ਤੇ ਅੱਜ ਇੱਕ ਸਾਈਕਲ ਚੱਕਿਆ ਗਿਆ, ਇੱਕ ਮੋਟਰਸਾਈਕਲ ਪਹਿਲਾਂ ਚੱਕਿਆ ਗਿਆ, ਤੇ ਮੈਂ ਇੱਥੇ ਬਹਿ ਗਿਆ। ਕਿੱਕ ਮਾਰੀ ਨਾਲ ਦੇ ਨਾਲ ਮੈਂ ਭੱਜ ਕੇ ਅੱਗੇ ਹੋ ਗਿਆ। ਜਦੋਂ ਇਹਨੂੰ ਫੜਨ ਲੱਗਿਆ, ਇਹਨੇ ਮੋਟਰਸਾਈਕਲ ਚੱਲਦਾ ਸਿੱਟ ਕੇ ਭੱਜ ਲਿਆ ਅੰਦਰ ਨੂੰ, ਤੇ ਫਿਰ ਮੈਂ ਇਕੱਲਾ ਹੀ ਮਗਰ ਭੱਜਿਆ ਇਹਦੇ, ਕਿਲੋ 2 ਕਿਲੋਮੀਟਰ ਦੂਰ ਤੋਂ ਫੜ ਕੇ ਲਿਆਇਆ ਇਹਨੂੰ ਮੈਂ ਇਕੱਲਾ।
ਬਾਹਰ ਆ ਜਾ ਦੁਕਾਨ ਤੋਂ ਯਾਰ। ਚਲੋ ਬਾਹਰ ਚਲੋ। ਤੇ ਮੁੰਡਾ ਮੰਨਿਆ ਕਿ ਮੈਂ ਮੋਟਰਸਾਈਕਲ ਚੱਕ ਕੇ ਤੋਂ ਭੱਜਿਆ ਸੀ ਤੇ ਇੱਕ ਮੁੰਡਾ ਨਾਲ ਹੋਰ ਸੀ ਇਹਦੇ, ਉਹ ਫੜ ਲਿਆ ਗਿਆ। ਆਹ ਮੋਟਰਸਾਈਕਲ ਸੀ ਸਪਲੈਂਡਰ PB 03।
ਨਾਲ ਵਾਲੇ ਮੁੰਡੇ ਦਾ ਫੋਨ ਆ ਰਿਹਾ ਮੋਬਾਈਲ 'ਚ।
ਇਹਦੇ ਨਾਲ ਦੇ ਮੁੰਡੇ ਦਾ ਫੋਨ ਹੈ, ਦਿਖਾਈ ਕਿਹੜਾ ਨੰਬਰ ਹੈ।
ਨਾਲ ਦੇ ਮੁੰਡੇ ਦਾ ਫੋਨ ਆਈ ਜਾਂਦਾ।
ਉਹ ਆ ਜਾ, ਮੁੰਡਾ ਬੁਲਾ ਰਿਹਾ ਤੈਨੂੰ। ਕਪਲ।
ਤੁਸੀਂ ਬੜੇ ਹਨਾ, ਤੁਸੀਂ ਗਏ ਨਾ ਕਿੱਥੇ ਬੜੇ ਫਿਰ
ਆ ਗਲੀ ਤੋਂ ਫੜ ਕੇ ਲਿਆਇਆ
ਗਲੀ ਚ ਬੋਲਣਾ ਸੀਗਾ।
ਭੱਜ ਗਿਆ ਸੀ ਇਹ।
ਇੱਥੇ ਵਾਰਦਾਤ।
ਤਾਂ ਦੋਸਤੋ, ਇੱਕੋ ਹੀ ਦਿਨ ਦੇ ਵਿੱਚ ਤੁਹਾਨੂੰ ਦੋ ਅਲੱਗ-ਅਲੱਗ ਤਰੀਕੇ ਦੇ ਖਬਰਾਂ ਦਿਖਾਈਆਂ। ਥੋੜ੍ਹੀ ਦੇਰ ਪਹਿਲਾਂ ਖਬਰ ਦਿਖਾਈ ਸੀ ਕਿ ਜਿਹੜਾ ਮੁੰਡਾ ਦਾ ਮੋਬਾਈਲ ਗੁੰਮਿਆ ਸੀ, ਉਹ ਮੋਬਾਈਲ ਵਾਪਸ ਕਰਤਾ ਸੀਗਾ, ਲੱਭਿਆ ਹੋਇਆ ਮੋਬਾਈਲ। ਉਹਦੇ ਵਿੱਚ ਲਿਖਿਆ ਸੀ ਅਸੀਂ ਜੇ ਮੋਬਾਈਲ ਖੋਹਣ ਵਾਲੇ ਹੈਗੇ ਆ ਤਾਂ ਮੋਬਾਈਲ ਲੱਭਿਆ ਹੋਇਆ ਮੋਬਾਈਲ ਮੋੜਨ ਵਾਲੇ ਵੀ ਹੈਗੇ ਆ। ਪਰ ਇਹ ਮੁੰਡੇ ਇੱਕ ਹੋਰ ਸਨੈਚਰ ਮਿਲਿਆ, ਸਨੈਚਰ ਇਹ ਮੋਬਾਈਲ ਵਗੈਰਾ ਖੋਹਦੇ ਹੋਣਗੇ ਤੇ ਅੱਜ ਮੋਟਰਸਾਈਕਲ ਇਹਨਾਂ ਦੇ ਹੱਥ ਲੱਗ ਗਿਆ, ਮੋਟਰਸਾਈਕਲ ਚੱਕਿਆ ਗਿਆ ਸੀਗਾ ਤੇ ਉਹ ਤਾਂ ਕਿਸਮਤ ਚੰਗੀ ਆ ਬੰਦੇ ਦੀ ਕਿ ਮੋਟਰਸਾਈਕਲ ਸਿੱਟ ਕੇ ਭੱਜ ਗਏ ਤੇ ਫੜ ਲਿਆ। ਸੌਰਵ ਚਾਵਲਾ ਫੋਟੋ ਸੈਂਡ ਕਰੋ ਚੋਰ ਦੀ। ਉਹ ਫੋਟੋ ਦੇ ਵਿੱਚ ਹੈਗੀ ਆ ਬਾਈ ਜੀ, ਵਿੱਚ ਮੁੰਡਾ ਜਿਹੜਾ ਪੱਗ ਬੰਨੀ ਜਾਂਦਾ ਉਹ ਉਸੇ ਉਹੀ ਆ ਬੰਦਾ। ਇੱਕ ਭੱਜ ਗਿਆ ਤੇ ਇੱਕ ਹੁਣ ਇਹਨਾਂ ਨੂੰ ਪੁਲਿਸ ਉਹ ਵੀਰੇ, ਪੁਲਿਸ ਨੂੰ ਫੋਨ ਕੀਤਾ ਕਿਸੇ ਨੇ? ਪੁਲਿਸ ਨੂੰ
ਬਾਈ ਨੂੰ ਸਾਰਾ ਪਤਾ ਹੀ ਹੈ।
ਦੱਸ ਰਸਤਾ ਰਸਤਾ ਪੁਲਿਸ ਨੂੰ ਕੀਤਾ ਫੋਨ ਕਿਸੇ ਨੇ ਵੀਰੇ?
ਕੀ ਗੱਲ ਹੋਈ ਹੈ ਬਾਈ?
ਇਹ ਦੋ ਜਣੇ ਆਏ ਸੀਗੇ ਵੀਰੇ, ਉਹ ਉੱਥੇ ਰੇੜੀ ਕੋਲ ਮੋਟਰਸਾਈਕਲ ਖੜਾਇਆ, ਇੱਕ ਨਾ ਉੱਥੇ ਖੜਾ ਰਿਹਾ ਰੇੜੀ ਤੇ, ਉਤਰ ਕੇ ਤੇ ਇੱਧਰ ਆ ਗਏ, ਇੱਕ ਨਾ ਫੋਨ ਤੇ ਲੱਗ ਗਿਆ, ਇੱਕ ਨਾ ਉੱਥੇ ਖੜਾ ਰਿਹਾ। ਮੈਂ ਉੱਥੋਂ ਦੇਖ ਕੇ ਆਇਆ, ਮੈਂ ਕਿਹਾ ਵੀ ਮੋਟਰਸਾਈਕਲ ਚੋਰੀ ਕਰਨਗੇ, ਤੇ ਮੈਂ ਚੁੱਪ ਕਰਕੇ ਇੱਥੇ ਕੁਰਸੀ ਡਾਹ ਕੇ ਬਹਿ ਗਿਆ ਤੇ ਆ ਨਾ ਫੋਨ ਤੇ ਗੱਲ ਕਰਦਾ ਕਰਦਾ ਉਹ ਉੱਥੇ ਖੜ ਗਿਆ। ਖੜ ਕੇ ਤੇ ਉਹ ਮੋਟਰਸਾਈਕਲ ਜਦੋਂ ਸਟਾਰਟ ਹੋਇਆ ਨਾ, ਮੋਟਰਸਾਈਕਲ ਚੱਕ ਲਿਆ, ਇੱਥੋਂ ਤੱਕ ਲਿਆਇਆ। ਮੈਂ ਭੱਜ ਕੇ ਗੱਡੀ ਦੇ ਮੂਹਰ ਦੇ ਹੋ ਕੇ ਇੱਥੇ ਆ ਗਿਆ। ਇੱਥੋਂ ਤਾਂ ਮੋਟਰਸਾਈਕਲ ਚੱਲਦਾ ਛੱਟ ਕੇ ਭੱਜ ਲਿਆ ਇੱਧਰ ਨੂੰ, 2 ਕਿਲੋਮੀਟਰ ਦੂਰ ਤੋਂ ਜਾ ਕੇ ਫੜ ਕੇ ਲਿਆਇਆ ਇਹਨੂੰ ਵਾਪਸੀ ਮੈਂ।
ਦਲੇਰੀ ਕੀਤੀ ਪਈ ਬਹੁਤ।
ਜਿਹਦਾ ਮੋਟਰਸਾਈਕਲ ਸੀ ਉਹ ਕਿਹੜੀ ਦੁਕਾਨ ਤੇ ਕੰਮ, ਕਿਹੜੀ ਦੁਕਾਨ
ਉਹ ਮੋਟਰਸਾਈਕਲ ਤਾਂ ਉਹ ਮੁੰਡੇ ਦਾ ਹੈ, ਆਹ ਦੁਕਾਨ ਤੇ ਕੰਮ ਕਰਦਾ ਹੈ।
ਮਾਸ ਮੁੱਲਾਂ ਦਾ ਉਹ ਹੈ।
ਹਾਂ, ਆਹ ਦੁਕਾਨ ਤੇ ਕੰਮ ਕਰਦਾ ਮੁੰਡਾ।
ਕਾਰਾਂ ਦੀ ਤੇ ਲੱਗਿਆ ਹੋਇਆ ਜਿਹੜਾ ਕਿ
ਹਾਂ,
ਦੋਸਤੋ, ਇੱਕ ਆਪਾਂ ਛੋਟੀ ਜਿਹੀ ਕਾਲ ਕਰ ਦਿੰਦੇ ਹਾਂ, ਤੁਹਾਨੂੰ ਦਿਖਾਉਂਦੇ ਹਾਂ।
ਦੁਕਾਨ ਤੇ
ਆਹ ਦੇ ਮਿਲ ਛੋਟੀ ਜਿਹੀ ਕਾਲ ਕਰ ਦਿੰਦੇ ਹਾਂ ਆਪਾਂ, ਤੁਹਾਨੂੰ ਦਿਖਾ ਦਿੰਦੇ ਹਾਂ ਕਿ ਇੱਥੇ ਜਿਹੜੇ ਆ ਲੌਕ ਹੁੰਦੇ ਆ ਮੋਟਰਸਾਈਕਲ ਦੇ, ਇੱਕ ਤਾਂ ਇਹ ਖੁੱਲ੍ਹ ਜਾਂਦੇ ਆ, ਜ਼ਿਆਦਾ ਚਾਬੀਆਂ ਨਾਲ ਖੁੱਲ੍ਹ ਜਾਂਦੇ, ਤੇ ਇੱਥੇ ਇੱਕ ਲੌਕ ਲੱਗਦਾ ਜਿਹੜਾ ਪੈਰਾਂ ਟਾਇਰਾਂ 'ਚ ਲੌਕ ਲੱਗਦਾ। ਆਪਾਂ ਥੋੜ੍ਹੀ ਇੱਕ ਮਿੰਟ ਦੀ ਘੋਲ ਕਰਦੇ ਹਾਂ, ਜੇ ਉਹ ਲੌਕ ਲਾ ਦਿੱਤਾ ਜਾਵੇ ਤਾਂ ਚੋਰੀ ਛੇਤੀ ਨਹੀਂ ਹੁੰਦੀ, ਮੋਟਰਸਾਈਕਲ ਛੇਤੀ ਚੋਰੀ ਨਹੀਂ ਹੁੰਦਾ। ਇੱਥੇ ਇਸ ਜਗ੍ਹਾ ਤੇ ਲੌਕ ਲੱਗ ਜਾਂਦਾ। ਜੇ ਆਪਾਂ ਲੌਕ ਲਗਾ ਕੇ ਰੱਖੀਏ, ਥੋੜ੍ਹਾ ਸਸਤਾ ਜਿਹਾ ਲੌਕ ਆ 250-300 ਦਾ, 250 ਤੋਂ ਫਿਰ ਵੀ ਕਿਆ ਹੁੰਦਾ, ਦੋ ਲੌਕ ਡਬਲ ਖੋਲ੍ਹਣੇ ਪੈਣਗੇ ਕਿ ਨਹੀਂ? ਤਾਂ
ਦੁਕਾਨ ਚੋਂ ਲੋਕ ਖਾਲੀ ਹੋ ਗਏ, ਹੁਣ ਜਾ ਕੇ ਗੱਲ ਕਰ ਲਓ ਉਹਦੇ ਨਾਲ ਬੈਠਾ।
ਕਰ ਲਈ ਗੱਲ।
ਚੱਲਦਾ ਧੱਕਾ ਮਾਰਿਆ, ਮੋਟਰਸਾਈਕਲ ਸੁੱਟ ਕੇ ਭੱਜ ਲਿਆ।
ਆਹ ਮੁੰਡੇ ਨੇ ਫੜਿਆ, ਇਸ ਮੁੰਡੇ ਦੇ ਹੱਥ ਆ ਗਿਆ ਸੀਗਾ, ਇਹਨੇ ਫੜ ਲਿਆ, ਇੱਕ ਫੜ ਲਿਆ ਤੇ ਇੱਕ ਭੱਜ ਗਿਆ। ਠੀਕ ਹੈ, ਤਾਂ ਖਾਸ ਕਰਕੇ ਜਿਹੜਾ ਸਪਲੈਂਡਰ ਹੀਰੋ ਹੋਂਡੇ ਦਾ ਜਿਹੜਾ ਮੋਟਰਸਾਈਕਲ ਹੈ, ਉਹਦੇ ਲੌਕ ਆ ਜਿਹੜੇ ਬੜੇ ਹੀ ਕਮਜ਼ੋਰ ਹੁੰਦੇ ਆ, ਕਿਉਂਕਿ ਜਿੰਨੇ ਵੀ ਅਸੀਂ ਦੇਖਿਆ ਪੁਲਿਸ ਥਾਣਿਆਂ ਦੇ ਵਿੱਚ ਜਿਹੜੇ ਗਰੋਹ ਫੜੇ ਜਾਂਦੇ ਆ, ਗਰੋਹ ਜਿਹੜੇ ਫੜੇ ਜਾਂਦੇ, ਉਹਨਾਂ ਕੋਲ ਜ਼ਿਆਦਾਤਰ ਮੋਟਰਸਾਈਕਲ ਹੀਰੋ ਹੋਂਡੇ ਕੰਪਨੀ ਦੇ ਹੁੰਦੇ ਆ, ਐਕਟਿਵਾ ਕੰਪਨੀ ਦੇ ਹੁੰਦੇ, ਐਕਟਿਵਾ ਹੁੰਦੇ ਆ ਤੇ ਦੂਜੇ ਕੰਪਨੀ ਦੇ ਘੱਟ ਹੁੰਦੇ ਆ। ਸੋ ਇਸ ਕਰਕੇ ਜਿਹੜੇ ਆਪਣੇ ਮੋਟਰਸਾਈਕਲ ਇਹਨਾਂ ਨੂੰ ਥੋੜ੍ਹਾ ਜਿਹਾ ਖਿਆਲ ਰੱਖਿਆ ਕਰੋ।
ਸੀਗਾ।
ਦੂਜਾ ਫੜਿਆ ਜਾਊਗਾ, ਪੁਲਿਸ ਨੂੰ ਕਰਤਾ ਫੋਨ।
ਆਹ ਮੁੰਡਾ ਦਲੇਰ ਹੈ ਯਾਰ, ਮੁੰਡੇ ਨੇ ਦਲੇਰੀ ਕੀਤੀ।
ਇੱਕ ਜਣਾ ਭੱਜ ਗਿਆ ਨਾ ਓਏ।
ਆਹ ਮੁੰਡਾ ਵੀ ਇਹਨੇ ਫੜਿਆ ਸੀ ਇਸ ਮੁੰਡੇ ਨੇ।
ਇੱਕ ਨਾ ਭੱਜ ਗਿਆ ਕਹਿੰਦਾ ਉੱਤੋਂ ਖੜਾ ਇਹ ਮੈਂ ਜਿਹੜਾ ਮੋਟਰਸਾਈਕਲ ਚੱਕ ਰਿਹਾ, ਮੈਂ ਉਹਨੂੰ ਹੀ ਫੜੂੰਗਾ ਹੁਣ, ਉਹਨੂੰ ਥੋੜੀ ਫੜੂੰਗਾ, ਉਹਨੂੰ ਫੜ ਕੇ ਕੀ ਕਰਨਾ ਚਾਹ ਮੋਟਰਸਾਈਕਲ ਜਿਹੜਾ।
ਤਾਂ ਇਸ ਤਰ੍ਹਾਂ ਆਪਾਂ ਕਿਤੇ ਵੀ ਇਸ ਤਰ੍ਹਾਂ ਦੀ ਐਕਟੀਵਿਟੀ ਦੇਖੀਏ, ਕੋਈ ਅਲਰਟ ਰਹੀਏ ਇਹੋ ਜਿਹੇ ਲੋਕਾਂ ਤੋਂ। ਆਸੇ ਪਾਸੇ ਸਾਡੇ ਰੋਜ਼ ਹੀ ਫਿਰਦੇ ਹੁੰਦੇ ਆ। ਤਾਂ ਬਾਈ ਨੇ ਬੰਦਾ ਪਛਾਣਿਆ, ਕਹਿੰਦੇ ਵੀ ਇਹ ਮੋਟਰਸਾਈਕਲ ਚੱਕੂਗਾ, ਤੇ ਜਦੋਂ ਚੱਕਿਆ ਉਹਨੇ ਮੌਕੇ ਤੇ ਬੰਦੇ ਨੇ, ਬਾਈ ਨੇ, ਬਾਈ ਨਾਮ ਕੀ ਹੈ?
ਸੁਨੀਲ ਵੀਰੇ।
ਸੁਨੀਲ ਬਾਈ, ਸੁਨੀਲ ਨੇ,
ਰੈਂਟਰ ਹੈ ਜੀ ਵੀ ਕੰਮ ਕਰਦਾ, ਕਾਰਾਂ ਦੇ ਕੰਮ ਕਰਦਾ।
ਠੀਕ ਹੈ।
ਕਾਰਾਂ ਦਾ ਕੰਮ ਕਰਦੇ ਸਾਰੇ ਬਈ।
ਤੇ ਬੰਦੇ ਨੇ ਪਛਾਣ ਉਹਦੀ ਐਕਟੀਵਿਟੀ ਪਛਾਣ ਲਈ ਵੀ ਬੰਦਾ ਕਰੀ ਕੀ ਜਾਂਦਾ ਇੱਥੇ। ਉਹਨੇ ਪਛਾਣ ਲਿਆ ਵੀ ਬੰਦਾ ਚੋਰੀ ਕਰੂਗਾ, ਜੇ ਚੋਰੀ ਕੀਤੀ ਨਾਲ ਦੇ ਬੰਦੇ ਨੂੰ ਛੱਡ ਲਿਆ ਤੇ ਹਿੰਮਤ ਕੀਤੀ, ਇੱਕ ਬੰਦਾ ਫੜਿਆ, ਦੂਜਾ ਵੀ ਫੜਿਆ ਜਾਊਗਾ ਹੁਣ। ਤਾਂ ਪੁਲਿਸ ਨੂੰ ਬੇਨਤੀ ਹੈ ਕਿ ਇਹਨਾਂ ਦੇ ਥੋੜੀ ਨਕੇਲ ਕਸੇ, ਤੇ ਲੋਕਾਂ ਨੂੰ ਵੀ ਇਹ ਬੇਨਤੀ ਹੈ ਕਿ ਲੋਕ ਆਪਣੇ ਅਲਰਟ ਰਿਹਾ ਕਰੋ ਤੇ ਆਪਣੇ ਜਿਹੜੇ ਮੋਟਰਸਾਈਕਲ ਆ ਉਹਨਾਂ ਦੇ ਵਿੱਚ ਜਿਹੜਾ ਡਬਲ ਲੌਕ ਆ ਉਹ ਲਾ ਕੇ ਰੱਖਣ, ਜਿਹੜਾ ਵੀਲ ਦੇ ਵਿੱਚ ਲੌਕ ਲੱਗਦਾ ਨਾ ਉਹ ਲਾ ਕੇ ਰੱਖਣ। ਇਸ ਜਗ੍ਹਾ ਤੇ ਦੋਸਤੋ ਜਿਹੜਾ ਅਦਿੱਤਿਆ ਬਿਰਲਾ ਫਾਈਨੈਂਸ ਵਾਲਾ ਨਾ ਗਣੇਸ਼ਾ ਬਸਤੀ ਦੇ ਵਿੱਚ, ਉਸ ਜਗ੍ਹਾ ਦੇ ਉੱਤੇ ਖੋਹ ਕੇ ਜਿਹੜਾ ਭੱਜਿਆ ਸੀ, ਇਸ ਜਗ੍ਹਾ ਤੇ ਡਿੱਗ ਪਿਆ ਸੀ ਤੇ ਮੂਹਰੇ ਮੋਟਰਸਾਈਕਲ ਤੇ ਥੋੜ੍ਹਾ ਜਿਹਾ ਸਕ੍ਰੈਚ ਵੀ ਪੈ ਗਿਆ। ਇਹ ਆ ਸੀ PB 03 R 8758, ਇਹ ਚੱਕ ਖੋਹ ਕੇ ਭੱਜਿਆ ਸੀ, ਫੜ ਲਿਆ ਬੰਦਾ। ਇਹ ਇਸ ਜਗ੍ਹਾ ਤੋਂ ਦੱਸਿਆ ਕਿ ਹੋਰ ਵੀ ਸਾਈਕਲ ਚੋਰੀ ਹੋਇਆ ਤੇ ਮੋਟਰਸਾਈਕਲ ਵੀ ਹੋਰ ਚੋਰੀ ਹੋਇਆ। ਤਾਂ ਇਸ ਏਰੀਏ 'ਚ ਐਕਟੀਵਿਟੀ ਹੁੰਦੀ ਹੈ ਇਹਨਾਂ ਦੀ, ਕਿਉਂਕਿ ਇੱਥੋਂ ਭੱਜਣ ਨੂੰ ਥਾਂ ਹੈਗੀ ਆ। ਤੇ ਸੋ ਜਿਹੜਾ ਸਿੱਧੇ ਰੋਡ ਹੁੰਦੇ ਆ ਨਾ, ਖਾਸ ਕਰਕੇ ਭੀੜੀਆਂ ਗਲੀਆਂ ਨੂੰ ਛੱਡ ਕੇ ਜਿਹੜੇ ਸਿੱਧੇ ਰੋਡ ਹੁੰਦੇ ਆ ਜਿੱਥੇ ਭੱਜਣ ਨੂੰ ਥਾਂ ਹੁੰਦੀ ਆ, ਉੱਥੇ ਜਿਹੜੇ ਇਹ ਸਨੈਚਰ ਚੋਰ ਹੁੰਦੇ ਆ ਆਪਣੀ ਐਕਟੀਵਿਟੀ ਜ਼ਿਆਦਾ ਕਰਦੇ ਆ, ਕਿਉਂਕਿ ਤਾਂ ਕਿ ਖੋਹ ਕੇ ਸਿੱਧੀ ਸੜਕ ਤੇ ਭੱਜ ਸਕਣ ਇਹ, ਤਾਂ ਭੱਜਣ 'ਚ ਕਾਮਯਾਬ ਹੋ ਜਾਂਦੇ ਆ। ਉਹ ਕੁਦਰਤੀ ਅੱਜ ਬੰਦੇ ਨੇ ਐਕਟੀਵਿਟੀ ਉਹਦੀ ਨੋਟ ਕੀਤੀ ਤਾਂ ਫੜਿਆ ਗਿਆ। ਤਾਂ ਜਿਹੜੀ ਪੁਲਿਸ ਨਹੀਂ ਆਈ ਹਜੇ ਤੱਕ ਵਰਿਆ। ਫੋਨ ਕੀਤਾ ਕਿ ਨਹੀਂ ਕੀਤਾ ਪੁਲਿਸ ਨੂੰ PCR ਤੇ? ਪੁਲਿਸ ਨੂੰ ਕਿਹਨੇ ਫੋਨ ਕੀਤਾ? ਉਹ ਪੁਲਿਸ ਨੂੰ ਕੀਤਾ ਫੋਨ ਕਿਸੇ ਨੇ? ਪੁਲਿਸ ਨੂੰ ਕੀਤਾ ਕਿਸੇ ਨੇ ਫੋਨ? ਅੱਛਾ, ਤੇ ਪੁਲਿਸ ਨੂੰ ਨੋਟ ਕਰਾਤਾ, ਪੁਲਿਸ ਆਉਂਦੀ ਹੋਣੀ ਆ। ਆਪਾਂ ਤਦ ਤੱਕ ਲਾਈਵ ਦੀ ਸਾਈਡ ਅੱਗੇ ਦੇਖਦੇ ਹਾਂ ਪੁਲਿਸ ਕੀ ਕਾਰਵਾਈ ਕਰਦੀ ਆ, ਕਿਉਂਕਿ ਕੰਪਲੇਨੈਂਟ ਜਿਹੜਾ ਹੋਊਗਾ ਉਹਦੇ ਬਿਆਨਾਂ ਦੇ ਆਧਾਰ ਤੇ ਫੜਿਆ।
ਗਣੇਸ਼ਾ ਬਸਤੀ ਰੋਡ, ਗਣੇਸ਼ਾ।
ਰੋਡ ਹੈ, ਗੋਨਿਆਣਾ ਰੋਡ ਹੈ, ਗੋਨਿਆਣਾ ਰੋਡ। ਤੇ ਉਹ ਗੱਲਾਂ ਕਰੀ ਜਾਂਦਾ ਉਹਦੇ ਨਾਲ, ਪੁੱਛੀ ਜਾਂਦਾ ਵੀ ਕਿਵੇਂ ਕਿਵੇਂ ਸ਼ੁਰੂ ਕੀਤਾ ਕੰਮ। ਤੇ ਆਹ ਖੜਾ ਮੁੰਡਾ।
ਚਲੋ ਬੱਚੇ, ਚਾਹ ਚੂਹ ਮੰਗਾ ਲਈਏ ਵੀਰੇ, ਚਾਹ ਚੂਹ ਮੰਗਾਈਏ।
ਤਾਂ ਬੰਦੇ ਹੀ ਖਤਮ ਹੋ ਜਾਂਦੇ। ਪਹਿਲੀ ਵਾਰ ਹੀ ਲੋਕਾਂ ਨੇ ਜੰਮਿਆ, ਤੁਸੀਂ ਤਸਵੀਰਾਂ ਦੇਖ।
ਤਾਂ ਦੋਸਤੋ, ਅਲਰਟ ਰਿਹਾ ਕਰੋ ਆਪਦੀ, ਜੋ ਵੀ ਪਰਸ ਮੋਬਾਈਲ ਹੈ ਜਿਹੜਾ ਉਹ ਥੋੜਾ ਥੋੜਾ ਜਿਹਾ ਧਿਆਨ ਰੱਖਿਆ ਕਰੋ। ਤੇ ਕਿਉਂਕਿ ਤੁਹਾਨੂੰ ਦੱਸ ਦਈਏ ਕਿ ਜਿਹੜੀਆਂ ਖੁੱਲੇ ਰੋਡ ਹੁੰਦੇ ਆ, ਖੁੱਲੇ ਰੋਡ ਉੱਥੇ ਇਹ ਐਕਟੀਵਿਟੀ ਕਰਦੇ ਆ ਤਾਂ ਕਿ ਇਹ ਖੋਹ ਕੇ ਭੱਜ ਸਕਣ ਸਿੱਧਾ। ਖੁੱਲੇ ਰੋਡ ਦੇ ਉੱਤੇ, ਓਪਨ ਰੋਡ ਦੇ ਉੱਤੇ ਜ਼ਿਆਦਾ, ਜਿਵੇਂ ਬੱਲਾ ਰਾਮ ਨਗਰ, ਤਿੰਨ ਕੋਣੀ ਕੋਲੇ ਤੇ ਆ ਮੇਲਾ ਰਾਮ ਰੋਡ, ਠੰਡੀ ਸੜਕ, ਜਿਵੇਂ ਜਿਹੜੇ ਜਿਹੜੇ ਏਰੀਆ ਦੇ ਵਿੱਚ ਸੈਂਸਿਟਿਵ ਹੈ ਨਾ, ਉੱਥੇ ਜ਼ਿਆਦਾ ਇਹ ਐਕਟੀਵਿਟੀ ਕਰਦੇ ਆ ਆਪਦੀ। ਤਾਂ ਉਹ ਤੋਂ ਧਿਆਨ ਰੱਖਿਆ ਕਰੋ। ਵੀਡੀਓ ਸ਼ੇਅਰ ਕਰ ਦਿਓ ਤਾਂ ਕਿ ਵੱਧ ਤੋਂ ਵੱਧ ਲੋਕਾਂ ਨੂੰ, ਕਿਉਂ ਸਾਡਾ ਮਕਸਦ ਹੁੰਦਾ ਕਿ ਅਵੇਅਰ, ਲੋਕਾਂ ਨੂੰ ਅਵੇਅਰ ਕਰੀਏ, ਤੇ ਅਵੇਅਰ ਕਰਨਾ ਸਾਡਾ ਮਕਸਦ ਹੈ। ਤੇ ਇਸ ਕਰਕੇ ਵੀਡੀਓ ਨੂੰ ਸ਼ੇਅਰ ਕਰੋ ਤਾਂ ਕਿ ਵੱਧ ਤੋਂ ਵੱਧ ਲੋਕਾਂ ਕੋਲੇ ਪਹੁੰਚ ਸਕੇ। ਤੇ ਤਾਂ ਇੱਕ ਲਾਸਟ ਤੇ ਬੇਨਤੀ ਫਿਰ ਕਰਾਂਗੇ ਕਿ ਮੋਟਰਸਾਈਕਲ ਦੇ ਜਿਹੜਾ ਵੀਲ ਲੌਕ ਹੈ, ਉਹਨੂੰ ਜ਼ਰੂਰ ਲਾ ਕੇ ਰੱਖਿਆ ਕਰੋ। ਇੱਥੇ ਇਸ ਜਗ੍ਹਾ ਤੇ ਵੀਲ ਲੌਕ ਲੱਗ ਜਾਂਦਾ ਤੇ ਚੋਰ ਨਾ ਦੋ ਜਿੰਦੇ ਖੋਲ੍ਹਣ ਦੀ ਬਜਾਏ ਨਾ ਸੋਚਦਾ ਵੀ ਮੋਟਰਸਾਈਕਲ ਚੱਕੀਏ ਕਿ ਨਾ ਚੱਕੀਏ, ਤਾਂ ਉਹ ਲਾਉਣਾ ਬਹੁਤ ਜ਼ਰੂਰੀ ਹੈ। ਤਾਂ ਆਪਣੀ ਸੇਫਟੀ ਹੈ, ਸਿਕਿਉਰਿਟੀ ਹੈ, ਕਿਉਂਕਿ ਇਹਦਾ ਲੌਕ ਬਹੁਤ ਈਜ਼ੀਲੀ ਖੁੱਲ੍ਹ ਜਾਂਦਾ। ਤਾਂ ਵੀਲ ਲੌਕ ਜ਼ਰੂਰ ਲਾ ਕੇ ਰੱਖੀਏ ਆਪਾਂ। ਕਿਉਂ ਵੀਰੇ, ਤੁਸੀਂ ਮਿਸਤਰੀ ਹੋ?
ਹਾਂਜੀ।
ਜਿਹੜਾ ਉਹ ਟਾਇਰ ਦਾ ਲੌਕ ਲੱਗਦਾ,
ਉਹ ਤਾਂ ਜ਼ਰੂਰੀ ਹੈ ਜੀ ਲਾਣਾ ਅੱਜ ਕੱਲ੍ਹ ਜੀ, ਉਹ ਸੇਫਟੀ ਹੈ ਉਹਦਾ, ਟੁੱਟਦਾ ਕਰਦਾ ਨਹੀਂ, ਨਾਲੇ ਤਾਂ ਮੋਟਰਸਾਈਕਲ ਰੁੜਦਾ ਨਹੀਂ ਉਹ ਤਾਂ।
ਇਹਨੇ ਚੋਰ ਵੀ ਇਹ ਦੋ ਲੌਕ ਖੋਲ੍ਹਣ ਲੱਗੇ ਸੋਚੂਗਾ,
ਹਾਂ ਜੀ, ਉਹ ਖੁੱਲਦਾ ਵੀ ਨਹੀਂ, ਚਾਹੇ ਜਿੰਨਾ ਮਰਜ਼ੀ ਆਰੇ ਨਾਲ ਵੱਢੀ ਜਾਵੇ, ਕੁਛ ਕਰੀ ਜਾਵੇ, ਲੋਕ ਉਹ ਵੱਢਿਆ ਨਹੀਂ ਜਾਂਦਾ ਜੀ।
ਥੋੜ੍ਹੀ ਜਿਹੀ ਕਾਲ ਕਰਦੇ ਆਪਾਂ।
ਹਾਂ ਜੀ, ਉਹ ਕੋਲ ਕਰ ਜਾਂਦੇ ਆ ਪੈਸੇ, ਉਹ ਆਪਾਂ ਲਾਉਂਦੇ ਨਹੀਂ। ਲੋਕ ਲਾ ਜ਼ਰੂਰੀ ਹੈ, ਲਾਣਾ ਚਾਹੀਦਾ ਉਹ ਜੀ ਲੋਕ ਗੱਡੀਆਂ ਨੂੰ, ਹਰੇਕ ਚੀਜ਼ ਨੂੰ ਲਾਣਾ ਚਾਹੀਦਾ ਗੇਅਰ ਲੋਕ। ਹਾਂ ਜੀ।
ਇੱਕ ਮਿੰਟ ਬਾਅਦ ਤਿਆਰ ਕਰਦੇ ਹੁੰਦੇ ਇਹ ਚੋਰ ਇਹ ਜਿਹੇ।
ਉਹਨੇ ਇੱਕ ਮਿੰਟ ਵੀ ਨਹੀਂ ਲਾਇਆ ਜੀ, ਇੱਕ ਮਿੰਟ ਵੀ ਨਹੀਂ ਲਾਇਆ। ਅਸੀਂ ਹਲੇ ਕਹਿ ਕੇ ਹਟਿਆ, ਮੈਂ ਕਿਹਾ ਮੈਂ ਚੋਰੀ ਕਰੂਗਾ ਮੁੰਡਾ ਜੀ, ਤੇ ਮੈਂ ਕਿਹਾ ਦੇਖੀ ਨਿਗਾਹ ਰੱਖੀ, ਹਲੇ ਇੰਨੀ ਗੱਲ ਹੋਈ ਤੇ ਨਾਲ ਦੀ ਨਾਲ ਇੰਨੇ ਚ ਹੀ ਇੱਥੇ ਖੜਾ ਸੀ ਬਿਲਕੁਲ ਉਹ ਜਗ੍ਹਾ ਤੇ।
ਤਾਂ ਬੰਦੇ ਇੱਥੋਂ ਦੇ ਭੇਤੀ ਹੋਣਗੇ ਵੈਸੇ ਨਾ ਇੱਥੇ ਅਸਲ। ਤੇ ਇਸ ਜਗ੍ਹਾ ਤੇ ਖੜਾ ਸੀ ਦੋਸਤੋ ਮੋਟਰਸਾਈਕਲ, ਤੇ ਇਧਰੋਂ ਚੋਰ ਦੀ ਫੋਟੋ ਆ। ਵਰੁਣ ਸੋਨੀ ਜੀ, ਆਪਣੇ ਚੋਰ ਦੀ ਫੋਟੋ ਦਿਖਾਤੀ, ਤੂੰ ਅੰਦਰ ਦਿਖਾਉਂਦੇ, ਗੱਲਾਂ ਮਾਰੀ ਜਾਂਦਾ ਮੁੰਡਾ। ਕਿੱਧਰ ਗਿਆ ਮੁੰਡਾ? ਆ ਬੈਠਾ, ਆ ਬੈਠਾ ਥੱਲੇ, ਆ ਬੈਠਾ। ਆ ਵਰੁਣ ਸੋਨੀ, ਦੇਖ ਲਓ, ਕਰ ਲਓ ਦਰਸ਼ਨ। ਚੋਰ ਦੀ ਫੋਟੋ ਕਹਿੰਦੇ ਦਿਖਾ ਦਿਓ, ਆ ਕਰ ਲਓ ਦਰਸ਼ਨ। ਇਹ ਆ ਮਹਾਨ ਹਸਤੀ ਆ, ਥੱਲੇ ਫੋਟੋ ਮਿਲਦੀ ਆ ਲੋ ਬੱਚਾ, ਫੋਟੋ ਦਿਖਾਇਆ ਪਹਿਲਾਂ।
ਲੱਕੀ ਬਾਈ ਨੇ ਚੱਕੇ ਨਹੀਂ।
ਤਾਂ ਦੋਸਤੋ, ਦੇਖ ਲਓ ਤੁਹਾਡਾ ਆਪਣਾ ਚੈਨਲ Panj Pani Tv, ਮੈਂ ਦੇਵਕਰਨ, ਜੈ ਹਿੰਦ, ਜੈ ਭਾਰਤ।
ਕੀ ਗੱਲ ਹੋ ਗਈ?
ਉਹ ਕਰ ਲਾ ਦਰਸ਼ਨ, ਦਰਸ਼ਨ ਕਰਿਆ ਅੰਦਰ। ਕਰ।